ਪੰਜਾਬ ਸਰਕਾਰ ਵੱਲੋਂ ਸਰਹੱਦੀ ਪਿੰਡਾਂ ਨੂੰ ਖਾਲੀ ਕਰਨ ਦੇ ਆਦੇਸ਼ ਤੋਂ ਬਾਅਦ ਕੁਝ ਪਿੰਡਾਂ ਦੇ ਲੋਕ ਆਪਣੇ ਆਪਣੇ ਪਿੰਡ ਛੱਡ ਕੇ ਇੱਥੋਂ ਦੂਰ ਚਲੇ ਗਏ ਸਨ, ਪਰ ਅਗਲੇ ਹੀ ਦਿਨ ਲੋਕ ਫਿਰ ਆਪਣੇ ਪਿੰਡਾਂ ਦੇ ਵਿੱਚ ਆ ਕੇ ਆਪਣੇ ਆਪਣੇ ਕੰਮਾਂ ਕਾਰਾਂ ਤੇ ਲੱਗ ਗਏ ਸਨ। ਇਸ ਵੇਲੇ ਮੈਂ ਸਰਹੱਦ ਦਾ ਜੋ ਆਖਰੀ ਪਿੰਡ ਹੈ ਭਾਰਤ ਦਾ, ਮੂਲੇਕੋਟ, ਉੱਥੇ ਖੜਾ ਹਾਂ ਔਰ ਇੱਕ ਟਰੈਕਟਰ ਤੇ ਅਸੀਂ ਇਸ ਪੂਰੇ ਪਿੰਡ ਦੇ ਵਿੱਚ ਜੋ ਵੀ ਹਾਲਾਤ ਨੇ ਉਸ ਦਾ ਜਾਇਜ਼ਾ ਲੈਣ ਲਈ ਪਹੁੰਚੇ ਹਾਂ। ਮੇਰੇ ਠੀਕ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਜੋ ਭਾਰਤ ਪਾਕਿਸਤਾਨ ਦੀ ਸਰਹੱਦ ਹੈ, ਉਸ ਦੀ ਜੋ ਫੈਂਸਿੰਗ, ਕੰਡਿਆਲੀ ਤਾਰ ਜੋ ਹੈ, ਉਸ ਦੇ ਨਾਲ ਇਹ ਖੇਤ ਨੇ ਜਿੱਥੇ ਇਹ ਕੁਝ ਨੌਜਵਾਨ ਆਪਣੇ ਖੇਤਾਂ ਦੇ ਵਿੱਚ ਕੰਮ ਦੇ ਵਿੱਚ ਰੁੱਝੇ ਹੋਏ ਸਨ। ਕੁਝ ਸਮਾਂ ਪਹਿਲਾਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਇਸ ਪਿੰਡ ਦਾ ਦੌਰਾ ਕਰਕੇ ਗਏ। ਅਸੀਂ ਇਹਨਾਂ ਨੌਜਵਾਨਾਂ ਦੇ ਨਾਲ ਜੋ ਹਾਲਾਤ ਇਸ ਪਿੰਡ ਦੇ ਵਿੱਚ ਬਣੇ ਨੇ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ ਔਰ ਇਹ ਵੀ ਗੱਲ ਕਰਾਂਗੇ ਕਿ ਮੁੱਖ ਮੰਤਰੀ ਵੱਲੋਂ ਇਸ ਪਿੰਡ ਦੇ ਵਿੱਚ ਆ ਕੇ ਕਿੰਨੀ ਦੇਰ ਉਹ ਰੁਕੇ ਔਰ ਪਿੰਡ ਵਾਲਿਆਂ ਦੀਆਂ ਕੀ ਕੀ ਮੁਸ਼ਕਲਾਂ ਸਨ ਜੋ ਇਹਨਾਂ ਨੇ ਉਹਨਾਂ ਦੇ ਸਾਹਮਣੇ ਰੱਖੀਆਂ ਔਰ ਉਹਨਾਂ ਨੇ ਇਹਨਾਂ ਨੂੰ ਕੀ ਕਿਹਾ। ਮੇਰੇ ਨਾਲ ਕੀ ਨਾਮ ਭਾਈ ਸਾਹਿਬ?
ਗੁਰਭੇਜ ਸਿੰਘ।
ਗੁਰਭੇਜ ਜੀ, ਮੁੱਖ ਮੰਤਰੀ ਬਾਦਲ ਥੋੜੀ ਦੇਰ ਪਹਿਲਾਂ ਇੱਥੇ ਆਏ। ਪੰਜਾਬ ਸਰਕਾਰ ਵੱਲੋਂ ਪਹਿਲਾਂ ਇਹ ਕਿਹਾ ਗਿਆ ਕਿ ਪਿੰਡ ਖਾਲੀ ਕਰ ਦਿਓ। ਕੀ ਪਿੰਡ ਖਾਲੀ ਕੀਤਾ ਗਿਆ? ਕਿੰਨੇ ਕੁ ਪਰਿਵਾਰ ਇਸ ਵੇਲੇ ਪਿੰਡ ਦੇ ਵਿੱਚ ਨੇ ਔਰ ਕਿੰਨੇ ਇੱਥੋਂ ਚਲੇ ਗਏ?
ਸਾਰੇ ਪਿੰਡ ਵਿੱਚ ਸਾਰੇ ਪਰਿਵਾਰ ਇੱਥੇ ਆ। ਪਹਿਲਾਂ ਇੱਕ ਦਿਨ ਚਲੇ ਗਏ ਸਾਰੇ, ਉਸ ਤੋਂ ਬਾਅਦ ਅਗਲੇ ਦਿਨ ਫੇਰ ਵਾਪਸ ਆ ਗਏ। ਵਾਪਸ ਆਉਣ ਕਾਰਨ ਹੁਣ ਦੋ ਬੱਸਾਂ ਉਹਨਾਂ ਤੇ ਭੇਜਤੀਆਂ ਵੀ ਜਦ ਵੀ ਕੋਈ ਉਧਰ ਹਾਲਦਾਤ ਹੋਵੇ ਲੜਾਈ ਦੀ ਤੇ ਤੁਸੀਂ ਬੱਸਾਂ ਦੇ ਵਿੱਚ ਬੈਠ ਕੇ ਚਲੇ ਜਾਓ। ਡੰਗਰ ਬੱਚਾ ਇਧਰ, ਸਾਰਾ ਸਾਡਾ ਸਮਾਨ ਸਮੂਨ ਇੱਥੇ ਆ, ਉਹਦੇ ਚੱਕਰ ਕਰਕੇ ਅਸੀਂ ਅਗਲੇ ਦਿਨ ਫੇਰ ਇੱਥੇ ਆ ਗਏ ਵੀ ਹੁਣ ਸਾਡਾ ਜਾਂ ਸਮਾਨ ਵੀ ਜਾਵੇ ਇੱਥੋਂ ਤੇ ਜਾਂ ਉਹਨੂੰ ਨਾਲ ਸਮਾਨ ਖੜਨ ਨੂੰ ਕੋਈ ਸਾਧਨ ਮਿਲ ਮਿਲਿਆ ਜਾਵੇ।
ਜਿਸ ਤਰ੍ਹਾਂ ਜੋ ਇੱਕ ਸੁਨੇਹਾ ਜਾ ਰਿਹਾ ਕਿ ਸਰਹੱਦ ਤੇ ਬਹੁਤ ਤਣਾਅ ਹੈ ਜਾਂ ਪਿੰਡ ਖਾਲੀ ਕਰ ਦੇਣ ਕਿਉਂਕਿ ਹਮਲਾ ਹੋ ਸਕਦਾ ਕਿਸੇ ਵੀ ਵੇਲੇ, ਪਰ ਤੁਹਾਡੇ ਪਿੰਡ ਦੇ ਵਿੱਚ ਕੁਝ ਵੀ ਅਜਿਹਾ ਨਜ਼ਰ ਨਹੀਂ ਆ ਰਿਹਾ, ਇਹਦੇ ਬਾਰੇ ਕੀ ਕਹੋਗੇ?
ਕਹਿਣਾ ਤਾਂ ਕੀ ਹੈ, ਜੇ ਹਮਲਾ ਤੇ ਹੋਣਾ ਹੀ ਨਹੀਂ ਹੈ। ਪਹਿਲੀ ਗੱਲ ਤਾਂ ਇਹ, ਬਾਦਲ ਸਾਹਿਬ ਆਏ ਸੀ, ਪੰਜ ਮਿੰਟ ਨਹੀਂ ਸਾਡੇ ਕੋਲ ਰੁਕੇ, ਸਾਡੀ ਕੋਈ ਵੀ ਪ੍ਰੋਬਲਮ ਉਹਨਾਂ ਨਹੀਂ ਸੁਣੀ।
ਬਾਦਲ ਸਾਹਿਬ ਨੂੰ ਤੁਸੀਂ ਕੀ ਆਪਣੀਆਂ ਮੁਸ਼ਕਲਾਂ ਰੱਖੀਆਂ?
ਬਾਦਲ ਸਾਹਿਬ ਨੂੰ ਅਸੀਂ ਮੁਸ਼ਕਲਾਂ ਰੱਖੀਆਂ ਸੀ ਬਸ ਨੌਕਰੀ ਦੀਆਂ ਤੇ ਪਹਿਲ ਵੀ ਕੀਤੀ ਜਾਵੇ ਸਾਡੇ ਬਾਰਡਰ ਦੇ ਲੋਕਾਂ ਨੂੰ, ਕਿਉਂਕਿ ਜੋ ਵੀ ਪਿਛੜੇ ਲੋਕ ਉਹ ਦੂਜੇ ਪਿਛਲੇ ਸਹੂਲਤ ਸਹੂਲਤਾਂ ਲੈ ਲੈਂਦੇ, ਸਾਡੇ ਨੂੰ ਕੁਝ ਨਹੀਂ ਮਿਲਦਾ। ਤੇ ਪਰ ਅਸੀਂ ਖੁਸ਼ ਹਾਂ ਵੀ ਪਾਕਿਸਤਾਨ ਨੂੰ ਜਵਾਬ ਇੱਟ ਦੇ ਇੱਟ ਦੀ ਜਵਾਬ ਪੱਥਰ ਨਾਲ ਮਿਲਿਆ, ਇਸ ਗੱਲੋਂ ਬਹੁਤ ਖੁਸ਼ ਹਾਂ ਅਸੀਂ।
ਹੁਣ ਪਹਿਲਾਂ ਦੋ ਤਿੰਨ ਦਿਨ ਕੋਈ ਵੀ ਸਰਕਾਰੀ ਅਧਿਕਾਰੀ, ਪਿੰਡ ਵਾਲਿਆਂ ਨਾਲ ਅਸੀਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਕੋਈ ਇੱਥੇ ਸਰਕਾਰੀ ਮਦਦ ਨਹੀਂ ਆਈ। ਹੁਣ ਦੋ ਬੱਸਾਂ ਸਰਕਾਰ ਵੱਲੋਂ ਭੇਜੀਆਂ ਗਈਆਂ ਨੇ, ਕੀ ਲੋਕ ਉਸ ਦੇ ਵਿੱਚ ਜੋ ਕੈਂਪ ਬਣਾਏ ਗਏ ਉਸ ਵਿੱਚ ਜਾਣ ਨੂੰ ਤਿਆਰ ਕਿਉਂ ਨਹੀਂ ਨੇ ਲੋਕ?
ਇਹ ਇਸ ਕਰਕੇ ਨਹੀਂ ਤਿਆਰ ਕਿਉਂਕਿ ਇਹ ਉਹ ਆਪਣੇ ਘਰ ਛੱਡਣ ਨੂੰ ਕਿਸੇ ਦਾ ਦਿਲ ਨਹੀਂ ਕਰਦਾ, ਇਸ ਕਰਕੇ ਨਹੀਂ ਜਾਣ ਲਈ ਤਿਆਰ। ਤੇ ਸਰਕਾਰੀ ਬੱਸਾਂ ਇਸ ਲਈ ਆਈਆਂ ਵੀ ਇਹ ਜਾਣ ਲਈ ਵੀ ਪਿੰਡ ਛੱਡ ਕੇ ਲੋਕ ਜਾ ਸਕਣ। ਚਲ ਕੋਈ ਗੱਲ ਨਹੀਂ, ਸਹੂਲਤ ਤੇ ਕੋਈ ਨਹੀਂ ਹੈ, ਅੱਛੀ ਆ ਕੋਈ ਨਹੀਂ, ਪਰ ਪਹਿਲਾਂ ਤਾਂ ਸਕੂਲ ਦੀਆਂ ਬੱਸਾਂ ਹੀ ਆਉਂਦੀਆਂ, ਮਿੰਨੀ ਬੱਸ, ਕੋਈ ਬੱਸ ਹੋਰ ਸਹੂਲਤ ਕੋਈ ਨਹੀਂ ਇੱਥੇ, ਨਾ ਕੋਈ ਇੱਥੇ ਕੋਈ ਸਰਕਾਰੀ ਕੋਈ ਸਹੂਲਤ ਹੈਗੀ।
ਤੋ ਇਹ ਉਸ ਪਿੰਡ ਦੇ ਨੌਜਵਾਨ ਹਨ ਜੋ ਪਿੰਡ ਅ, ਭਾਰਤ ਪਾਕਿਸਤਾਨ ਦੀ ਸਰਹੱਦ ਦੇ ਬਿਲਕੁਲ ਨੇੜੇ ਹੈ ਔਰ ਇਹਨਾਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਸਿਰਫ ਇਹ ਆਦੇਸ਼ ਜਾਰੀ ਕਰ ਦੇਣੇ ਕਿ ਪਿੰਡਾਂ ਨੂੰ ਖਾਲੀ ਕਰ ਦਿੱਤਾ ਜਾਵੇ, ਇਸ ਤੋਂ ਪਹਿਲਾਂ ਉਹਨਾਂ ਨੂੰ ਇਹਨਾਂ ਲੋਕਾਂ ਦੀਆਂ ਮੁਸ਼ਕਲਾਂ ਸੁਣਨੀਆਂ ਚਾਹੀਦੀਆਂ ਸੀ ਔਰ ਉਹਨਾਂ ਦਾ ਸਮਾਧਾਨ ਕਰਨ ਤੋਂ ਬਾਅਦ ਇਹਨਾਂ ਨੂੰ ਇਹ ਆਦੇਸ਼ ਜਾਰੀ ਕੀਤਾ ਜਾਣਾ ਚਾਹੀ- ਚਾਹੀਦਾ ਸੀ ਕਿ ਪਿੰਡ ਖਾਲੀ ਕੀਤਾ ਜਾਵੇ। ਔਰ ਜੋ ਦੋ ਬੱਸਾਂ ਇਹਨਾਂ ਨੂੰ ਇੱਥੇ ਇਹ ਲੈ ਕੇ ਜਾਣ ਲਈ ਭੇਜੀਆਂ ਗਈਆਂ ਨੇ, ਇਹ ਲੋਕ ਉਸ ਬੱਸ ਦੇ ਵਿੱਚ ਨਾ ਤਾਂ ਬੈਠਣ ਨੂੰ ਤਿਆਰ ਨੇ ਔਰ ਨਾ ਹੀ ਆਪਣਾ ਪਿੰਡ ਛੱਡ ਕੇ ਕਿਤੇ ਹੋਰ ਜਾਣ ਨੂੰ ਤਿਆਰ, ਕਿਉਂਕਿ ਇਹਨਾਂ ਦੇ ਜੋ ਪਸ਼ੂ ਡੰਗਰ ਜਾਂ ਫਿਰ ਕੀਮਤੀ ਸਮਾਨ ਹੈ ਜੋ ਉਸ ਦੀ ਚਿੰਤਾ ਵੀ ਇਹਨਾਂ ਨੂੰ ਸਤਾ ਰਹੀ ਹੈ। ਔਰ ਖਾਸ ਕਰਕੇ ਜੋ ਲੋਕ ਖੇਤੀਬਾੜੀ ਨਾਲ ਜੁੜੇ ਹਨ, ਉਹਨਾਂ ਨੂੰ ਇਹ ਕਿ ਜੇਕਰ ਉਹ ਆਪਣਾ ਪਿੰਡ ਛੱਡ ਕੇ ਕਿਤੇ ਹੋਰ ਜਾਂਦੇ ਹਨ ਤਾਂ ਉਹਨਾਂ ਦੀ ਪੁੱਤਾਂ ਵਾਂਗੂ ਪਾਲੀ ਜੋ ਫਸਲ ਹੈ ਉਸ ਨੂੰ ਬਰਬਾਦ ਹੋਣ ਦਾ ਵੀ ਡਰ ਹੈ। ਔਰ ਸਰਕਾਰ ਨੂੰ ਜਦੋਂ ਵੀ ਅਜਿਹੇ ਹਾਲਾਤ ਅ, ਸਰਹੱਦ ਤੇ ਬਣਦੇ ਹਨ ਤਾਂ ਉਦੋਂ ਹੀ ਇਹਨਾਂ ਲੋਕਾਂ ਦੀ ਯਾਦ ਆਉਂਦੀ ਹੈ। ਉਸ ਤੋਂ ਇਲਾਵਾ ਅ, ਜਦੋਂ ਵੀ ਕੋਈ ਵੀ ਸਰਕਾਰ ਬਣਦੀ ਹੈ ਤਾਂ ਇਹਨਾਂ ਲੋਕਾਂ ਨੂੰ ਅੱਖੋਂ ਪਰੋਖੇ ਕਰ ਦਿੱਤਾ ਜਾਂਦਾ ਹੈ। ਰਾਜੀਵ ਸ਼ਰਮਾ, ABP Sanjha, Mulekot.